ਖਾਂ ਦਾ ਸਾਰਾ ਪਰਿਵਾਰ ਕਤਲ ਕੀਤਾ ਜਾ ਸਕਦਾ। ਪਰ ਉਹਦਾ ਗੁਰੂ ਨਾਲ ਪ੍ਰੇਮ ਦੇਖੋ, ਬਾਬਾ ਬਚਿੱਤਰ ਸਿੰਘ ਜੀ ਨੂੰ ਇੱਕ ਵੱਖਰੇ ਕਮਰੇ ਦੇ ਵਿੱਚ ਲਿਜਾ ਕੇ ਉਹਦਾ ਇਲਾਜ ਕਰਨਾ ਸ਼ੁਰੂ ਕੀਤਾ ਤੇ ਨਿਹੰਗ ਖਾਂ ਨੇ ਆਪਣੀ ਬੇਟੀ ਮੁਮਤਾਜ ਦੀ ਡਿਊਟੀ ਲਾ ਦਿੱਤੀ ਵੀ ਨਿਹੰਗ ਖਾਂ ਦੀ ਤੂੰ ਸੇਵਾ ਕਰਨੀ, ਦੇਖ ਰੇਖ ਕਰਨੀ। ਜਿਸ ਦਿਨ ਗੜ੍ਹੀ ਦੇ ਬਾਕੀ ਸਿੰਘ 9 ਪੋਹ ਨੂੰ ਸ਼ਹੀਦ ਹੁੰਦੇ ਆ, ਉਸੇ ਦਿਨ ਹੀ ਬਾਬਾ ਬਚਿੱਤਰ ਸਿੰਘ ਵੀ ਜ਼ਖਮੀ ਬਹੁਤ ਸਨ, ਖੂਨ ਬੜਾ ਵਹਿ ਗਿਆ ਸੀ। 2 ਦਿਨ ਹੀ ਉਹਨਾਂ ਨੇ ਕੱਢੇ, ਬਾਬਾ ਬਚਿੱਤਰ ਸਿੰਘ ਵੀ ਨਿਹੰਗ ਖਾਂ ਦੀ ਹਵੇਲੀ ਵਿੱਚ ਸਰੀਰ ਆਪਣਾ ਛੱਡ ਗਏ ਸਨ, ਸ਼ਹੀਦ ਹੋ ਗਏ ਸਨ। ਦੋ ਸਿੱਖਾਂ ਨੂੰ ਬੁਲਾ ਕੇ ਨਿਹੰਗ ਖਾਂ ਨੇ ਬਾਬਾ ਬਚਿੱਤਰ ਸਿੰਘ ਜੀ ਦਾ ਅੰਤਮ ਸੰਸਕਾਰ ਆਪਣੀ ਹਵੇਲੀ ਤੋਂ ਬਾਹਰ ਲਾਗੇ ਸਥਾਨ ਬਣਿਆ ਬਾਬਾ ਜੀ ਦਾ, ਉੱਥੇ ਕਰਵਾਇਆ। ਸੋ ਇਹ ਵੀ ਇੱਕ ਵੱਖਰਾ ਕਥਾ ਦਾ ਵਿਸ਼ਾ, ਬਾਬਾ ਬਚਿੱਤਰ ਸਿੰਘ, ਬੀਬੀ ਮੁਮਤਾਜ ਦਾ ਇਤਿਹਾਸ ਕਿਤੇ ਸਮਾਂ ਬਣਿਆ ਆਪਾਂ ਸਾਂਝਾ ਕਰਾਂਗੇ। ਗੁਰੂ ਸਾਹਿਬ ਜੀ ਹੁਣ ਕੋਈ ਇਹੋ ਜਿਹੀ ਥਾਂ ਲੱਭ ਰਹੇ ਆ ਕਿ ਜਿੱਥੇ ਮੁਗਲਾਂ ਦੇ ਨਾਲ ਵਜ਼ੀਰ ਖਾਂ ਪਹਾੜੀ ਫੌਜਾਂ ਦੇ ਨਾਲ ਡਟ ਕੇ ਆਹਮੋ ਸਾਹਮਣੇ ਦੀ ਜੰਗ ਹੋ ਸਕੇ, ਕਿਉਂਕਿ ਸਤਿਗੁਰੂ ਬਹੁਤ ਦੂਰ ਜਾ ਨਹੀਂ ਸਕਦੇ। ਮੁਗਲਾਂ ਦੀ ਫੌਜ ਬਹੁਤ ਹੈ, ਇਲਾਕਾ ਜਿਹੜਾ ਉਹ ਤੁਰਕਾਂ ਦਾ ਹੈ, ਮੁਗਲਾਂ ਦਾ ਹੈ। ਮਾਲਵੇ ਦੇ ਵਿੱਚ ਹਾਲੇ ਮੁਗਲਾਂ ਦਾ ਜ਼ੋਰ ਨਹੀਂ, ਪਰ ਜਿੱਥੇ ਸਤਿਗੁਰੂ ਦੁਆਬੇ ਵਿੱਚ ਵਿਚਰ ਰਹੇ ਆ, ਰੋਪੜ ਹੋ ਗਿਆ, ਸਰਹੰਦ ਬਹੁਤੀ ਦੂਰ ਨਹੀਂ। ਸੋ ਗੁਰੂ ਸਾਹਿਬ ਜੀ ਹੁਣ ਰੋਪੜ ਤੋਂ ਜਾਣਾ ਚਾਹੁੰਦੇ ਆ, ਰੋਪੜ ਰੰਗੜ ਰਹਿੰਦੇ ਆ, ਉਹ ਵੀ ਮੁਗਲ ਨੇ, ਉਹ ਵੀ ਮੁਸਲਮਾਨ ਨੇ, ਉਹ ਵੀ ਗੁਰੂ ਘਰ ਦੇ ਵੈਰੀ ਨੇ। ਜਦੋਂ ਅਨੰਦਪੁਰ ਨੂੰ ਘੇਰਾ ਪਿਆ, ਰੰਗੜ ਵੀ ਬਹੁਤ ਜ਼ਿਆਦਾ ਜਿਹੜੇ ਉਹ ਘੇਰੇ ਦੇ ਵਿੱਚ ਸ਼ਾਮਲ ਨੇ। ਆਈਆਂ ਗਈਆਂ ਸੰਗਤਾਂ ਨੂੰ ਲੁੱਟਦੇ ਸਨ। ਬਹੁਤ ਵਾਰੀ ਮੁਗਲ ਰੰਗੜਾਂ ਦਾ ਸੋਧਾ ਵੀ ਸਿੰਘਾਂ ਨੇ ਲਾਇਆ ਹੈ। ਗੁਰੂ ਸਾਹਿਬ ਜੀ ਫਿਰ ਉੱਥੇ ਪਾਤਸ਼ਾਹ ਕਹਿੰਦੇ ਨਿਹੰਗ ਖਾਨ ਨੂੰ ਅਸੀਂ ਜਾਣਾ ਚਾਹੁੰਦੇ ਹਾਂ ਇੱਥੋਂ ਅੱਗੇ ਕਿਤੇ। ਨਿਹੰਗ ਖਾਂ ਦਾ ਪੁੱਤਰ ਅੱਗੇ ਜਿਹੜਾ ਆਲਮ ਖਾਂ ਹੈ, ਨਿਹੰਗ ਖਾਂ ਉਹਦੀ ਆਪਣੇ ਪੁੱਤਰ ਦੀ ਡਿਊਟੀ ਲਾਉਂਦਾ ਹੈ। ਵੇਖੋ, ਪਹਿਲੀ ਵੱਡੀ ਸੇਵਾ ਕਿ ਇਸ ਮੁਸ਼ਕਲ ਦੀ ਘੜੀ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਘਰ ਲੈ ਕੇ ਆਇਆ ਨਿਹੰਗ ਖਾਂ, ਬਾਬਾ ਬਚਿੱਤਰ ਸਿੰਘ ਦੀ ਸੇਵਾ ਕਰਨ ਵਾਸਤੇ ਅੱਗੇ ਆਇਆ। ਤੇ ਤੀਸਰੀ ਗੱਲ, ਗੁਰੂ ਸਾਹਿਬ ਨੂੰ ਕੱਲਿਆਂ ਵੀ ਨਹੀਂ ਜਾਣ ਦੇਣਾ ਚਾਹੁੰਦਾ ਵੀ ਮੁਗਲਾਂ ਦਾ ਥਾਂ ਥਾਂ ਤੇ ਪਹਿਰਾ ਹੈ, ਨਾਕੇਬੰਦੀ ਹੋਏਗੀ। ਆਪਣੇ ਪੁੱਤਰ ਆਲਮ ਖਾਂ ਦੀ ਡਿਊਟੀ ਲਾਈ ਵੀ ਗੁਰੂ ਸਾਹਿਬ ਨੂੰ ਵਿੱਚ ਵਿਚਾਲਿਓਂ ਜਿਹੜੇ ਸੇਫ ਰਸਤੇ ਨੇ ਉਹਨਾਂ ਥਾਣੀ ਮਹਾਰਾਜ ਨੂੰ ਕਿਤੇ ਸੁਰੱਖਿਅਤ ਥਾਂ ਦੇ ਉੱਤੇ ਛੱਡ ਕੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਆਲਮ ਖਾਂ ਅੱਗੇ ਲੱਗਿਆ, ਗੁਰੂ ਨੂੰ ਰਾਹ ਕਿਹਨੇ ਦੱਸਣਾ, ਪਰ ਉਸ ਨੂੰ ਰਸਤਿਆਂ ਦਾ ਪਤਾ ਸੀ ਕਿ ਵੱਡੀਆਂ ਜਰਨੈਲੀ ਸੜਕਾਂ ਤੋਂ ਬਿਨਾਂ ਜਿਹੜੇ ਛੋਟੇ ਰਾਹ ਨੇ ਉਧਰੋਂ ਦੀ ਜਾਣਾ ਸੁਰੱਖਿਅਤ ਹੋਏਗਾ। ਉਹ ਗੁਰੂ ਸਾਹਿਬ ਮਹਾਰਾਜ ਨੂੰ ਕਾਫੀ ਅੱਗੇ ਤੱਕ ਆਲਮ ਖਾਂ ਛੱਡ ਕੇ ਆਇਆ। ਸਤਿਗੁਰੂ ਮਹਾਰਾਜ ਨੇ ਫਿਰ ਆਗਿਆ ਬਖਸ਼ੀ, ਆਲਮ ਖਾਂ ਆਪਣੇ ਘਰ ਆਇਆ।
ਗੁਰੂ ਸਾਹਿਬ ਜੀ ਨਿਹੰਗ ਖਾਂ ਕੋਲੋਂ ਅਲਵਿਦਾ, ਮਹਾਰਾਜ ਵਿਦਿਆ ਹੋਏ, ਨਾਲ ਗੁਰੂ ਸਾਹਿਬ ਦੇ 43 ਸਿੰਘ ਨੇ, ਵੱਡੇ ਸਾਹਿਬਜ਼ਾਦੇ ਨੇ। ਬਾਕੀ ਪਰਿਵਾਰ ਦਾ ਹਾਲੇ ਕੋਈ ਪਤਾ ਨਹੀਂ ਵੀ ਕਿੱਥੇ ਹੈ। ਗੁਰੂ ਸਾਹਿਬ ਜੀ ਘੋੜੇ ਤੇ ਅਸਵਾਰ ਨੇ। ਮਹਾਰਾਜ ਕਈ ਥਾਵਾਂ ਤੇ ਰੁਕੇ ਨੇ। ਇੱਕ ਅਸਥਾਨ ਜਿਹਦਾ ਨਾਮ ਅੱਜ ਟਿੱਬੀ ਸਾਹਿਬ ਹੈ, ਉੱਥੇ ਇੱਕ ਬੂਰ ਮਾਜਰਾ, ਬਾਹਮਣ ਮਾਜਰਾ ਹੁੰਦੇ ਹੋਏ ਬੂਰ ਮਾਜਰਾ ਜਦੋਂ ਮਹਾਰਾਜ ਪਹੁੰਚੇ ਸਨ ਨਾ, ਉੱਥੇ ਕਿਸੇ ਨੇ ਆ ਕੇ, ਇਤਿਹਾਸਕਾਰ ਕਹਿੰਦੇ ਕੋਈ ਪਠਾਨ ਹੀ ਸੀ ਜਿਹਨੇ ਆ ਕੇ ਮਹਾਰਾਜ ਜੀਆਂ ਨੂੰ ਉੱਥੋਂ ਖੂਹ ਤੋਂ ਗੁਰੂ ਸਾਹਿਬ ਨੇ ਜਲ ਛਕਿਆ, ਕੁਝ ਸਮਾਂ ਰੁਕੇ ਮਹਾਰਾਜ। ਕਿਸੇ ਪਠਾਨ ਨੇ ਆ ਕੇ ਦੱਸਿਆ, ਮਹਾਰਾਜ ਮੁਗਲ ਫੌਜਾਂ ਤੁਹਾਡੇ ਪਿੱਛੇ ਚੜ੍ਹੀਆਂ ਆ ਰਹੀਆਂ ਨੇ, ਤੁਸੀਂ ਇੱਥੇ ਨਾ ਰੁਕੋ, ਕਿਤੇ ਅੱਗੇ ਚਲੇ ਜਾਓ। ਬੂਰ ਮਾਜਰੇ ਤੋਂ ਸਤਿਗੁਰੂ ਬਾਹਮਣ ਮਾਜਰਾ ਜਾਂਦੇ ਨੇ। ਬਾਹਮਣ ਮਾਜਰੇ ਤੋਂ ਬਾਅਦ ਇੱਕ ਅਸਥਾਨ ਹੈ ਟਿੱਬੀ ਸਾਹਿਬ, ਉੱਥੇ ਇੱਕ ਪੀਰ ਜਿਹੜਾ ਬੜਾ ਕਾਮਲ ਪੀਰ ਰਹਿੰਦਾ ਸੀ, ਮਹਾਰਾਜ ਉਹਦੇ ਕੋਲ ਪਹੁੰਚਦੇ ਆ। ਉਹਦਾ ਸਥਾਨ ਕਾਫੀ ਉੱਚਾ ਪਹਾੜੀ ਦੇ ਉੱਤੇ ਬਣਿਆ ਹੋਇਆ। ਉਹ ਜਿੰਨੀ ਕੁ ਹੋ ਸਕਦਾ ਸਤਿਗੁਰੂ ਦੀ ਸੇਵਾ ਕਰਦਾ ਹੈ। ਉਹ ਟਿੱਬੀ ਸਾਹਿਬ ਵਾਲੇ ਸਥਾਨ ਤੇ ਸੰਗਤਾਂ ਗਈਆਂ, ਉਹਨਾਂ ਨੇ ਦਰਸ਼ਨ ਕੀਤੇ। ਉਹ ਸਥਾਨ ਜ਼ਮੀਨ ਤੋਂ ਬਹੁਤ ਉੱਚਾ ਹੈ। ਚਮਕੌਰ ਦੀ ਗੜ੍ਹੀ ਵੀ ਬਹੁਤ ਜ਼ਿਆਦਾ ਉਚਾਈ ਦੇ ਉੱਤੇ ਸੀ, ਅੱਜ ਤੇ ਢਾਹ ਕੇ ਉੱਥੇ ਗੁਰਦੁਆਰਾ ਬਣਾ ਦਿੱਤਾ, ਪਰ ਗੜ੍ਹੀ ਤੇ ਗੁਰਦੁਆਰੇ ਦੇ ਵਿੱਚ ਬੜਾ ਫਰਕ ਸੀ। ਅਸੀਂ ਨਾ ਯਾਤਰਾ ਦੇ ਦੌਰਾਨ ਜਦੋਂ ਆਗਰੇ ਪਹੁੰਚੇ ਨਾ ਗੁਰੂ ਕੇ ਤਾਲ, ਤੇ ਉੱਥੇ ਬਾਰਾਂਦਰੀ ਹੈ। ਉਹ ਬਾਰਾਂਦਰੀ ਜਿਹੜੀ ਮੁਗਲਾਂ ਦੇ ਰਾਜ ਦੀ ਬਣੀ ਹੋਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਉੱਥੇ ਆਏ ਸਨ ਨਾ, ਉਹ ਬਾਰਾਂਦਰੀ ਉਸ ਵਕਤ ਵੀ ਮੌਜੂਦ ਸੀ। 9 ਦਿਨ ਗੁਰੂ ਸਾਹਿਬ ਨੂੰ ਭੋਰੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ। ਉਹ ਭੋਰਾ ਅੱਜ ਵੀ ਉਸੇ ਤਰ੍ਹਾਂ ਸਹੀ ਸਲਾਮਤ ਹੈ। ਉਹ ਬਾਰਾਂਦਰੀ ਦੇ ਉੱਪਰ ਹੀ ਗੁਰਦੁਆਰਾ ਬਣਾ ਦਿੱਤਾ। ਮਹਾਂਪੁਰਖਾਂ ਨੇ ਉੱਥੋਂ ਦੀ ਇੱਕ ਇੱਟ ਵੀ ਨਹੀਂ ਉਧੇੜੀ, ਪੁਰਾਤਨ ਦੀ ਉਦਾਂ ਹੀ ਯਾਦ ਸਾਰੀ ਸਾਂਭ ਕੇ ਰੱਖ ਲਈ। ਤੇ ਕੱਚੀ ਗੜ੍ਹੀ ਜਿਹੜੀ ਸੀ, ਠੰਡਾ ਬੁਰਜ ਸੀ, ਉਹਨੂੰ ਉਸੇ ਤਰ੍ਹਾਂ ਸਾਂਭਿਆ ਜਾ ਸਕਦਾ ਸੀ। ਪਰ ਮਾਫ ਕਰਿਓ, ਸਾਡੀ ਸੰਗਤ ਹੀ ਸੁਚੇਤ ਨਹੀਂ। ਸਾਡੀਆਂ ਤੇ ਅੱਖਾਂ ਸਾਹਮਣੇ ਕੁਝ ਵੀ ਹੋਈ ਜਾਵੇ, ਅਸੀਂ ਤੇ ਇੱਕੋ ਗੱਲ ਕਹਿਣੀ ਹੁੰਦੀ ਆ ਵੀ ਸਾਨੂੰ ਕੀ ਲੱਗੇ। ਆਖੋ ਸਤਿਨਾਮ ਸ੍ਰੀ। ਸਾਡੇ ਗੁਰਦੁਆਰੇ ਵੀ ਸਾਡੇ ਸਾਹਮਣੇ ਕੁਝ ਵੀ ਹੋਈ ਜਾਵੇ, ਬੀਬੀਆਂ ਭਾਈਆਂ ਦੇ ਇੰਨੀ ਹਿੰਮਤ ਨਹੀਂ ਵੀ ਉਹ ਬੋਲ ਕੇ ਕਹਿ ਸਕਣ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ ਗੁਰਦੁਆਰੇ ਦੇ ਅੰਦਰ, ਇਹ ਮਰਿਆਦਾ ਦੀ ਉਲੰਘਣਾ ਹੋ ਰਹੀ ਆ, ਇੱਥੇ ਆਹ ਗੱਲ ਗਲਤ ਹੋ ਰਹੀ ਆ। ਅਸੀਂ ਕਾਹਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ? ਸਾਡੇ ਸਾਹਮਣੇ ਸਾਡੀਆਂ ਇਤਿਹਾਸਕ ਨਿਸ਼ਾਨੀਆਂ, ਯਾਦਾਂ ਮਿਟਾ ਦਿੱਤੀਆਂ। ਅਸੀਂ ਬੋਲ ਬੋਲ ਕੇ ਰਾਜੀ ਨਹੀਂ ਉੱਥੇ ਵੀ ਇਦਾਂ ਕਿਉਂ ਹੋ ਰਿਹਾ।
ਉਥੇ ਭਾਵੇਂ ਅੱਜ ਸੋਨੇ ਦੀਆਂ ਇੱਟਾਂ ਵੀ ਲਾ ਦਿੱਤੀਆਂ ਜਾਣ ਨਾ ਠੰਡੇ ਬੁਰਜ ਤੇ ਜਾਂ ਕੱਚੀ ਗੜੀ ਤੇ, ਪਰ ਉਸ ਕੱਚੀ ਗੜੀ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਉਹ ਗੜੀ ਦੀ ਥਾਂ ਨਹੀਂ ਉਹ ਸੋਨੇ ਦੀਆਂ ਇੱਟਾਂ ਵਾਲੀ ਬਣੀ ਹੋਈ ਗੜੀ ਲੈ ਸਕਦੀ, ਜਿੱਥੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੇ, ਜਿੱਥੇ ਮਹਾਰਾਜ ਦੇ ਪੰਜ ਪਿਆਰਿਆਂ ਤੇ ਦਸਵੇਂ ਪਾਤਸ਼ਾਹ ਨੇ ਰਾਤਾਂ ਕੱਟੀਆਂ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਉਹ ਗੜੀ ਉਦਾਂ ਸਾਂਭੀ ਜਾ ਸਕਦੀ ਸੀ, ਪਰ ਉਹ ਨਹੀਂ ਸਾਂਭੀ ਗਈ। ਗੜੀ ਬੜੀ ਉੱਚੀ ਬਣੀ ਹੋਈ ਸੀ। ਦਸ਼ਮੇਸ਼ ਪਾਤਸ਼ਾਹ ਮਹਾਰਾਜ ਨੂੰ, ਕਲਗੀਆਂ ਵਾਲੇ ਸਤਿਗੁਰਾਂ ਨੂੰ ਨਾ ਲਿਖਾਰੀ ਵੀ ਹੈਰਾਨ ਹੋ ਜਾਂਦੇ ਆ ਵੀ ਸਤਿਗੁਰੂ ਦੀ ਕਿਹੜੀ ਕਿਹੜੀ ਵਡਿਆਈ ਮਹਿਮਾ ਲਿਖੀਏ। ਜੇ ਗੁਰੂ ਵਾਲੇ ਗੁਣ ਵੇਖੀਏ ਤੇ ਕਿਧਰੇ ਤੁਹਾਨੂੰ ਅੰਤ ਪਾਰਾਵਾਰ ਨਹੀਂ ਦਿਸੇਗਾ। ਜੇ ਲਿਖਾਰੀ ਦੀ ਗੱਲ ਕਰੀਏ ਤੇ ਗੁਰੂ